ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। Star Asia ਦੇ ਦਰਸ਼ਕਾਂ ਦਾ ਇੱਕ ਵਾਰ ਫਿਰ ਸਵਾਗਤ ਹੈ। ਲੁਧਿਆਣੇ ਦਾ ਚੋਣ ਦੰਗਲ ਭਖ ਚੁੱਕਾ ਹੈ। ਜਿੰਨੇ ਵੀ ਉਮੀਦਵਾਰ ਨੇ, ਸਾਰਿਆਂ ਨੇ ਆਪਣੇ ਪੱਟਾਂ ਨੂੰ ਤੇਲ ਲਾ ਕੇ ਥਾਪੀਆਂ ਮਾਰ ਰਹੇ ਨੇ, ਪੈਰਾਂ 'ਚ ਪਾ ਕੇ ਚੱਪਲਾਂ ਤੇ ਗਲੀ ਗਲੀ ਤੁਰੇ ਫਿਰਦੇ ਨੇ ਵੋਟਾਂ ਮੰਗਣ ਵਾਸਤੇ। ਪਰ ਲੁਧਿਆਣੇ ਦਾ ਚੋਣ ਦੰਗਲ ਕੀ ਕਹਿੰਦਾ ਏ, ਉੱਥੋਂ ਦੇ ਲੋਕਾਂ ਦੀ ਹਵਾ ਕੀ ਕਹਿੰਦੀ ਏ, ਕਿਸ ਦੇ ਸਿਰ ਤੇ ਸਜੇਗਾ ਇਸ ਵਾਰ ਇਸ ਇਲਾਕੇ ਦੇ ਵਿੱਚ ਚੋਣ ਜੇਤੂ ਦਾ ਖਿਤਾਬ ਕਿਹਨੂੰ ਮਿਲੇਗਾ? ਸੋ ਉਹਦੇ ਵਾਸਤੇ ਅਜੇ ਕਾਫੀ ਸਮਾਂ ਹੈ, ਕਿਉਂਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਚੋਣ ਸਰਵੇਖਣ ਅਜੇ ਨਹੀਂ ਕਰ ਸਕਦੇ। ਪਰ ਅਸੀਂ ਆਪਣੇ ਸਟੂਡੀਓ ਦੇ ਵਿੱਚ ਲੁਧਿਆਣੇ ਦੀ ਜੋ ਚੋਣ ਮੁਹਿੰਮ ਭਖੀ ਹੋਈ ਆ, ਉਹਦੇ ਉੱਤੇ ਚਰਚਾ ਕਰਨ ਵਾਸਤੇ ਅੱਜ ਅਸੀਂ ਕਾਂਗਰਸ ਦੇ ਬਹੁਤ ਹੀ ਉੱਘੇ ਲੀਡਰ ਤੇ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਦੇ ਖਾਸਮ ਖਾਸ, ਜਿਹੜੇ ਕਿ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਸਾਰੀਆਂ ਚੋਣ ਮੁਹਿੰਮਾਂ ਦੇ ਵਿੱਚ ਸ਼ਾਮਲ ਹੋ ਕੇ ਚੋਣ ਮੁਹਿੰਮਾਂ ਨੂੰ ਭਖਾ ਚੁੱਕੇ ਨੇ, ਸੋ ਉਹਨਾਂ ਨੂੰ ਅੱਜ ਅਸੀਂ ਆਪਣੇ ਇਸ ਸਟੂਡੀਓ ਦੇ ਵਿੱਚ ਸੱਦਿਆ ਏ। ਵਿਚਾਰ ਚਰਚਾ ਕਰਾਂਗੇ ਲੁਧਿਆਣੇ ਦੇ ਚੋਣ ਦੰਗਲ ਤੇ। ਸੋ ਸਭ ਤੋਂ ਪਹਿਲਾਂ ਜੁੱਧਵੀਰ ਮਾਲਟੂ ਜੀ, ਅਸੀਂ ਤੁਹਾਨੂੰ ਜੀ ਆਇਆਂ ਆਖਦੇ ਹਾਂ।
ਬਹੁਤ ਬਹੁਤ ਧੰਨਵਾਦ ਗੁਰਦਰਸ਼ਨ ਸਿੰਘ ਜੀ। ਮੈਂ ਤੁਹਾਨੂੰ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਸ ਚੋਣ ਮੁਹਿੰਮ ਨੂੰ ਲੈ ਕੇ ਆਪਣੇ ਇਸ ਚੈਨਲ ਦੇ ਉੱਤੇ ਅੱਜ ਪ੍ਰੋਗਰਾਮ ਪੇਸ਼ ਕਰ ਰਹੇ ਹੋ, ਸਿਆਸਤ ਦੇ ਨਾਲ ਜੁੜੀਆਂ ਹੋਈਆਂ ਅਹਿਮ ਮੁੱਦਿਆਂ ਨੂੰ ਲੈ ਕੇ।
ਤੋ ਜੁੱਧਵੀਰ ਜੀ, ਕਿਵੇਂ ਲੱਗਦਾ ਏ, ਚੋਣ ਜਿੱਤੋਗੇ ਇੱਥੋਂ ਲੁਧਿਆਣੇ ਦੀ?
ਡੈਫੀਨੇਟਲੀ ਜਨਾਬ, ਚੋਣ ਜਿੱਤ ਕੇ ਤੇ ਇਸ ਵਿਧਾਨ ਸਭਾ ਹਲਕਾ ਪੱਛਮੀ ludhiana ਤੋਂ ਸਾਡੇ ਜਿਹੜੇ ਉਮੀਦਵਾਰ ਨੇ ਆਸ਼ੂ ਜੀ, ਉਹ ਵਿਧਾਨ ਸਭਾ ਦੇ ਵਿੱਚ ਗਰਜਣਗੇ।
ਕਿਵੇਂ ਗਰਜਣਗੇ? ਕਿਉਂਕਿ ਜਦੋਂ ਅਸੀਂ ਉੱਥੋਂ ਦੇ ਚੋਣ ਦ੍ਰਿਸ਼ ਨੂੰ ਦੇਖ ਰਹੇ ਹਾਂ, ਤੁਹਾਡੀ ਪਾਰਟੀ ਨੂੰ ਦੇਖ ਰਹੇ ਹਾਂ, ਤਾਂ ਪਿਛਲੇ ਦਿਨੀ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਨੇ, ਜਿਨ੍ਹਾਂ ਦੇ ਵਿੱਚ ਆਸ਼ੂ ਜੀ, Raja warring ਜੀ ਤੇ ਹੋਰ ਲੀਡਰਾਂ ਦੇ ਆਪਸੀ ਮਨਮੁਟਾਵ ਜਿਹੜੇ ਨੇ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ। ਜਦੋਂ ਉੱਥੇ ਤੁਹਾਡਾ ਅਜੇ ਕਾਂਗਰਸ ਦਾ ਪਰਿਵਾਰ ਆਪਸੀ ਇੱਕ ਨਹੀਂ ਆ, ਤਾਂ ਫਿਰ ਕਿਸ ਤਰ੍ਹਾਂ ਤੁਸੀਂ ਇਹ ਦਾਅਵਾ ਕਰ ਸਕਦੇ ਹੋ ਕਿ ਸੀਟ ਜਿਹੜੀ ਆ ਉਹ ਆਸ਼ੂ ਜੀ ਉੱਥੋਂ ਜਿੱਤਣਗੇ?
ਵੇਖੋ ਗੁਰਦਰਸ਼ਨ ਸਿੰਘ ਜੀ, ਉਹ ਕਿਹੜੀ ਪਾਰਟੀ ਆ ਦੇਸ਼ ਦੇ ਵਿੱਚ ਜਿਹਦੇ ਵਿੱਚ ਆਪਸੀ ਥੋੜ੍ਹਾ ਬਹੁਤਾ ਉਤਰਾਅ ਚੜ੍ਹਾਅ ਨਹੀਂ ਹੁੰਦਾ?
ਹੂੰ
ਜੇ ਆਪਾਂ ਆਪਣੇ ਪਰਿਵਾਰਾਂ ਦੀ ਗੱਲ ਕਰੀਏ ਤੇ ਪਰਿਵਾਰਾਂ ਦੇ ਵਿੱਚ ਵੀ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਵਾ।
ਹੂੰ ਜੀ।
ਬਾਕੀ ਰਹੀ ਗੱਲ ludhiana ਦੇ ਵਿੱਚ ਇਸ ਸਮੇਂ ਜਿਹੜੀ ਆ ਤੁਸੀਂ ਕਾਂਗਰਸ ਪਾਰਟੀ, ਸਾਡੀ ਪਾਰਟੀ ਬਾਰੇ ਗੱਲ ਕੀਤੀ ਆ, ਮੇਰੇ ਬਹੁਤ ਹੀ ਅਜੀਜ਼ੋ ਖਾਸ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਸਾਬਕਾ ਮੰਤਰੀ ਪੰਜਾਬ, ਉਹਨਾਂ ਨੇ ਬੜੀ ਬਾਖੂਬੀ ਤੇ ਬੜੇ ਹੀ ਵਧੀਆ ਢੰਗ ਤਰੀਕਿਆਂ ਦੇ ਨਾਲ ਜਿਹੜੀਆਂ ਕੋਈ ਥੋੜ੍ਹੀਆਂ ਬਹੁਤੀਆਂ ਨਾਰਾਜ਼ਗੀਆਂ ਚੱਲ ਰਹੀਆਂ ਸੀ ਉਸ ਹਲਕੇ ਦੇ ਵਿੱਚ ਆਗੂਆਂ ਦੀਆਂ, ਪਹਿਲਾਂ ਤਾਂ ਉਹ ਖਤਮ ਕੀਤੀਆਂ ਜਾ ਕੇ, ਫਿਰ ਉਸੇ ਹੀ ਚੋਣ ਮੁਹਿੰਮ ਨੂੰ ਇੱਕ ਬਹੁਤ ਵੱਡਾ ਬਲ ਦਿੰਦੇ ਹੋਏ ਆਪ ਉਹ ਸਟਾਰ ਪ੍ਰਚਾਰਕ ਐਜ਼ ਏ ਉੱਥੇ ਨਿਯੁਕਤ ਹੋਏ ਨੇ, ਆਪ ਸਾਰੀ ਕਮਾਂਡ ਉਹਨਾਂ ਨੇ ਇਲੈਕਸ਼ਨ ਦੀ ਸੰਭਾਲੀ ਆ।
ਹੂੰ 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 ਹੂੰ
ਅਤੇ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਹੁਣ ਉਹ ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਿਲਕੁਲ ਸਾਫ਼ ਅਤੇ ਬੜੇ ਤਗੜੇ ਤਰੀਕੇ ਦੇ ਨਾਲ, ਬੜੇ ਗਰਜ ਕੇ ਗਰਜਵੇਂ ਤਰੀਕੇ ਦੇ ਨਾਲ ਇਲੈਕਸ਼ਨ ਲੜ ਰਹੀ ਆ ਕਾਂਗਰਸ ਪਾਰਟੀ। ਜ਼ਮੀਨੀ ਪੱਧਰ ਤੋਂ ਲੈ ਕੇ ਸੀਨੀਅਰ ਜਿਹੜੇ ਜਿੰਨੇ ਸਾਡੇ ਲੀਡਰ ਆ, ਸਾਡੇ ਸਾਬਕਾ ਐਮ ਐਲ ਏਜ਼ ਨੇ, ਮੌਜੂਦਾ ਐਮ ਐਲ ਏਜ਼ ਨੇ ਪਾਰਟੀ ਦੇ ਪੰਜਾਬ ਦੇ, ਉੱਥੇ ਲੜ ਰਹੇ ਇਲੈਕਸ਼ਨ ਜਾ ਕੇ।
ਹੂੰ ਹੂੰ ਹੂੰ
ਅਤੇ ਬਾਕੀ ਆਮ ਆਦਮੀ ਪਾਰਟੀ ਇਹ ਗੱਲਾਂ ਕਰਦੀ ਆ, ਜਿਹੜੀ ਆਪਦੇ ਗੋਗੀ ਜੀ, ਜਿਹੜੇ ਸਵਰਗਵਾਸੀ ਗੋਗੀ ਜੀ ਉੱਥੋਂ ਬੱਸੀ ਜੀ ਐਮ ਐਲ ਏ ਸਨ, ਜਿਨ੍ਹਾਂ ਦੀ ਮੌਤ ਤੋਂ ਬਾਅਦ ਜਿਹੜੇ ਸਵਰਗ ਸਿਧਾਰ ਗਏ, ਇਲੈਕਸ਼ਨ ਚੱਲ ਰਹੀ ਆ ਬਾਈ ਇਲੈਕਸ਼ਨ, ਉਹਨਾਂ ਦੇ ਪਰਿਵਾਰ ਨੂੰ ਤਾਂ ਉਹ ਮਨਾ ਨਹੀਂ ਸਕੇ ਅਤੇ ਗੱਲ ਸਾਡੇ ਪਰਿਵਾਰਾਂ ਦੀ ਕਰਦੇ, ਇਹ ਬਹੁਤ ਮਾੜੀ ਗੱਲ ਹੈ ਜੀ।
ਹੂੰ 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 ਦੇਖੋ, ਤੁਸੀਂ ਹੁਣੇ ਗੱਲ ਕੀਤੀ ਹੈ ਕਿ ਗੋਗੀ ਜੀ ਦੇ ਪਰਿਵਾਰ ਨੂੰ ਉਹ ਮਨਾ ਨਹੀਂ ਸਕੇ। ਸੋ ਅੱਜ ਜਿਹੜੀ ਹੋ ਸਕਦਾ ਹੈ ਅੱਜ ਜਿਹੜੀ ਨਵੀਂ ਉਹਦੇ ਉੱਥੇ ਕੋਈ ਹੋਵੇ ਉਹਦੇ ਵਿੱਚ ਕਿ ਉਸ ਪਰਿਵਾਰ ਨੂੰ ਮਿਲ ਕੇ ਮਨਾ ਲੈਣ, ਪਰ ਜਿਸ ਤਰ੍ਹਾਂ ਪਿਛਲੇ ਦਿਨੀ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਮਹਿਲਾ ਵਿੰਗ ਪ੍ਰਧ ਪੰਜਾਬ ਦੀ ਪ੍ਰਧਾਨ ਸੀ ਪ੍ਰੀਤੀ ਚਾਵਲਾ, ਰਣਜੀਤ ਬਾਠ ਜੀ, ਹੋਰ ਬਹੁਤ ਸਾਰੇ ਐਸੇ ਜਿਨ੍ਹਾਂ ਨੇ ਇੱਕ ਮੀਟਿੰਗ ਕੀਤੀ ਹੈ।
ਮੈਂ
ਕੀ ਉਹਨਾਂ ਨੇ ਉਸ ਮੀਟਿੰਗ ਦੇ ਵਿੱਚ, ਉਸ ਰੈਲੀ ਦੇ ਵਿੱਚ ਆਮ ਆਦਮੀ ਪਾਰਟੀ, ਖਾਸ ਕਰ ਜਿਹੜੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਜਾਂ ਜਿਹੜੀ ਉਹਨਾਂ ਦੀ ਦਿੱਲੀ ਟੀਮ ਆ, ਉੱਤੇ ਬਹੁਤ ਗੰਭੀਰ ਇਲਜ਼ਾਮ ਵੀ ਲਾਏ ਨੇ।
ਹੂੰ
ਕੀ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦੀ ਇਸ ਮੁਹਿੰਮ ਦਾ ਤੁਹਾਨੂੰ ਕੋਈ ਸਾਥ ਮਿਲੇਗਾ, ਕੋਈ ਸਹਿਯੋਗ ਮਿਲੇਗਾ ਜਾਂ ਤੁਹਾਨੂੰ ਕੋਈ ਉਹਦਾ ਕੋਈ ਫਾਇਦਾ ਹੋਏਗਾ?
ਵੇਖੋ, ਜਿੱਥੇ ਸਾਡੀ ਪਾਰਟੀ ਦੀ ਗੱਲ ਆ, ਕਾਂਗਰਸ ਪਾਰਟੀ ਮੁੱਦਿਆਂ ਦੀ ਸਿਆਸਤ ਕਰ ਰਹੀ ਹੈ, ਉੱਥੇ ਮੁੱਦਿਆਂ ਦੀ ਰਾਜਨੀਤੀ ਕਰਕੇ ਜਿਹੜੇ ਉੱਥੇ ਲੋਕਲ ਮੁੱਦੇ ਆ, ਜਿਹੜੇ ਉੱਥੋਂ ਦੇ ਕਿਸਾਨਾਂ ਦੇ ਨਾਲ ਜੁੜੇ ਆ, ਹੋਰ ਵੀ ਬਥੇਰੇ ਮੁੱਦੇ, ਮੈਂ ਬਾਅਦ 'ਚ ਗੱਲ ਕਰਾਂਗਾ।
ਹੂੰ
ਪਰ ਰਣਜੀਤ ਬਾਠ ਦਾ ਡੰਗਿਆ ਮੀਤ ਹੇਅਰ, ਪੁੱਛ ਲਏ ਉੱਥੇ ਬਰਨਾਲੇ ਦੇ ਵਿੱਚ ਕੀ ਹੋਇਆ ਸੀ, ਠੀਕ ਆ।
ਹੂੰ
ਉਸ ਤੋਂ ਬਾਅਦ ਜਿਹੜੀ ਪ੍ਰੀਤੀ ਜੀ ਮਹਿਲਾ ਵਿੰਗ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਹੇ ਨੇ, ਉਹਨਾਂ ਨੇ ਜਿਹੜਾ ਮੋਰਚਾ ਸੰਭਾਲਿਆ, ਅਤੇ ਕਿਹਦੀ ਨੈਗਲੀਜੈਂਸੀ ਆ?
ਹੂੰ
ਇਹ ਆਮ ਆਦਮੀ ਪਾਰਟੀ ਦੇ ਜਿੰਨੇ ਸੁਪਰੀਮੋ ਲਾ ਲਓ, ਜਿਹੜੇ ਹੋਰ ਕਰਤਾ ਧਰਤਾ ਦਰਜਾ ਬਦਰਜਾ ਸੀਨੀਅਰ ਆਗੂ ਆ, ਉਹਨਾਂ ਦੀ ਉਹਨਾਂ ਦੀ ਨੈਗਲੀਜੈਂਸੀ ਆ ਤੇ ਅੱਜ
ਮੇਰਾ ਮੇਰਾ ਸਵਾਲ ਸੀ ਕਿ ਕੀ ਉਹ ਤੁਹਾਡਾ ਕੋਈ ਸਹਿਯੋਗ ਕਰਨਗੇ ਜਾਂ ਕੀ ਉਹਨਾਂ ਦਾ ਜਿਹੜੀਆਂ ਉਹਨਾਂ ਨੇ ਰੈਲੀ ਕੀਤੀ ਆ ਜਾਂ ਉਹ ਜਿਸ ਤਰ੍ਹਾਂ ਮੀਡੀਆ ਦੇ ਵਿੱਚ ਆ ਕੇ ਆਪਣੀ ਹੀ ਸਰਕਾਰ ਦੇ ਖਿਲਾਫ ਮੋਰਚਾ ਗੱਡੀ ਬੈਠੇ ਨੇ, ਕੀ ਤੁਹਾਨੂੰ ਉਹਦਾ ਕੋਈ ਉੱਥੇ ਲੁਧਿਆਣੇ ਦੇ ਵਿੱਚ ਕੋਈ ਫਾਇਦਾ ਹੋਣ ਜਾ ਰਿਹਾ ਉਹਦਾ ਕੋਈ?
ਵੇਖੋ, ਇਹ ਤਾਂ ਲੋਕ ਜਿਹੜੇ ਆ, ਲੋਕ ਭਲੀ ਭਾਂਤ ਜਾਣਦੇ ਆ, ਲੋਕਾਂ ਦੇ ਸਾਹਮਣੇ ਉਹ ਗੱਲਾਂ ਸਾਹਮਣੇ ਆ ਵੀ ਜਿਹੜੇ ਆਪਦੀ ਪਾਰਟੀ ਦੇ ਆਗੂ ਨਹੀਂ ਸੰਭਾਲ ਸਕੇ, ਉਹ ਲੁਧਿਆਣਾ ਪੱਛਮੀ ਕੀ ਸੰਭਾਲਣਗੇ?
ਕਿੰਨਾ ਮੁੱਦਿਆਂ ਤੇ ਇਲੈਕਸ਼ਨ ਲੜ ਰਹੇ ਜੇ ਇਸ ਸਮੇਂ? ਕਿਉਂਕਿ ਤਿੰਨ ਸਾਲ ਹੋ ਚੁੱਕੇ ਨੇ ਸਰਕਾਰ ਨੂੰ ਆਇਆਂ ਨੂੰ। ਸਰਕਾਰ ਬਹੁਤ ਵੱਡੇ ਦਾਅਵੇ ਕਰ ਰਹੀ ਆ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੀ ਡਿਵੈਲਪਮੈਂਟ ਕਰ ਦਿੱਤੀ ਆ, ਨੌਕਰੀਆਂ ਬਹੁਤ ਜ਼ਿਆਦਾ ਦੇਤੀਆਂ, ਯੁੱਧ ਨਸ਼ਿਆਂ ਦੇ ਵਿਰੁੱਧ ਛੇੜਤਾ, ਹੋਰ ਬਹੁਤ ਕੁਛ ਹੈ। ਤੁਸੀਂ ਕਿੰਨਾ ਮੁੱਦਿਆਂ ਤੇ ਇਲੈਕਸ਼ਨ ਲੜਦੇ ਹੋ?
ਵੇਖੋ, ਜਿਹੜੇ ਮੁੱਦਿਆਂ ਦੀ ਇਹ ਗੱਲ ਕਰਦੇ ਆ, ਇਹਨਾਂ ਦੀ ਗਰਾਊਂਡ ਲੈਵਲ ਤੇ ਇੰਪਲੀਮੈਂਟੇਸ਼ਨ ਕੀ ਹੈ ਇਸ ਟਾਈਮ? ਮੁੱਦੇ ਪੰਜਾਬ ਦੀ ਕਿਸਾਨੀ ਦੇ ਨਾਲ, ਜਿਹੜੇ ਕਿਸਾਨਾਂ ਨੂੰ ਇਹਨੇ ਚੌਵੀ ਹਜ਼ਾਰ ਏਕੜ ਦੇ ਕਰੀਬ ਦੇ ਜ਼ਮੀਨ ਐਕਵਾਇਰ ਕਰ ਚੱਲੇ ਉੱਥੇ ਤੇ ਲੁਧਿਆਣੇ ਦੇ ਏੜ ਗੇੜ ਜਿੰਨੇ ਵੀ ਆ, ਮੱਤੇ ਵਾਲੇ ਜੰਗਲ ਦਾ ਕੀ ਕੀਤਾ ਇਹਨਾਂ ਨੇ?
ਲੁਧਿਆਣੇ। ਹੂੰ
ਮਹਿਜ ਬਿਆਨਬਾਜ਼ੀਆਂ ਕੀਤੀਆਂ, ਪਰ ਉੱਥੇ ਕਾਰਵਾਈ ਇਹਨਾਂ ਨੇ ਉਸੇ ਤਰ੍ਹਾਂ ਹੀ ਜਾਰੀ ਰੱਖੀ ਆ। ਦੂਸਰੇ ਨੰਬਰ ਤੇ ਨਸ਼ਿਆਂ ਦੀ ਗੱਲ ਕਰਦੇ ਆ, ਬਟ ਪੰਜਾਬ ਦੇ ਵਿੱਚ ਉਸ ਇਲਾਕੇ ਦੇ ਵਿੱਚ ਨਸ਼ਿਆਂ ਦੀ ਭਰਮਾਰ ਆ ਬਾਈ ਜੀ। ਕਿ ਹਰ ਵਾਰੀ ਇਲਜ਼ਾਮ ਲੱਗਦੇ ਆ ਵੀ ਲੀਡਰ ਜਿਹੜੇ ਆ ਬੁੱਢੇ ਨਾਲੇ ਤੇ ਸਿਆਸਤ ਕਰਦੇ ਆ, ਜਦੋਂ ਇਲੈਕਸ਼ਨ ਆਉਂਦੀਆਂ ਬੁੱਢੇ ਨਾਲੇ ਦਾ ਚੇਤਾ ਆ ਜਾਂਦਾ, ਬੁੱਢਾ ਨਾਲਾ ਉਹਨਾਂ ਦੇ ਲਈ ਜਵਾਨ ਹੋ ਜਾਂਦਾ। ਪਰ ਅੱਜ ਤਿੰਨ ਸਾਲ ਹੋ ਚੱਲੇ ਆ, ਇਹਨਾਂ ਦੇ ਜਿਹੜੇ ਆਪਣੇ ਬ੍ਰਾਂਡ ਵੀ ਅੰਬੈਸਡਰ ਬਣ ਚੁੱਕੇ ਸੀ ਸੰਤ ਸੀਚੇਵਾਲ ਸਾਹਿਬ, ਜਿਹੜੇ ਆ ਗੰਦਗੀ ਸਾਫ਼ ਕਰਨ ਨੂੰ ਲੈ ਕੇ, ਉਹਨਾਂ ਨੂੰ ਰਾਜ ਸਭਾ ਮਿਲ ਗਈ। ਚਲੋ ਆਪਾਂ ਉਹਨਾਂ ਦੇ ਉੱਤੇ ਕੋਈ ਟਿੱਪਣੀ ਕਰਨੀ ਨਹੀਂ ਚਾਹੁੰਦੇ, ਪਰ ਜਿਹੜੇ ਸੈਪਟਿਕ ਟੈਂਕ ਇਹਨਾਂ ਨੇ ਕਿਹਾ ਸੀ ਸੀਵਰੇਜ ਸਿਸਟਮ ਟਰੀਟਮੈਂਟ ਪਲਾਂਟ ਲਾਉਣਗੇ, ਤਿੰਨ ਕਿਹਾ ਸੀ ਬੀਜੇਪੀ ਨੇ ਤੇ ਚਾਰ ਕਿਹਾ ਸੀ ਇਹਨਾਂ ਨੇ, ਤੇ ਨਾ ਜਿਹੜਾ ਸੱਠ ਪ੍ਰਤੀਸ਼ਤ ਬੀਜੇਪੀ ਦਾ ਬਣਦਾ ਫੰਡ ਸੀ ਤੇ ਨਾ ਜਿਹੜਾ ਇਹਨਾਂ ਦਾ ਸਟੇਟ ਦਾ ਫੰਡ ਸੀ ਉਸ ਐਸਟੀਪੀ ਨੂੰ ਲਗਾਉਣ ਲਈ, ਨਾ ਤਾਂ ਉਹ ਦੋ ਤਿੰਨ ਇਹਨਾਂ ਕੋਲ ਲੱਗੇ ਆ। ਕੇਵਲ ਇਹਨਾਂ ਨੇ ਬਿਆਨਬਾਜ਼ੀਆਂ ਤੱਕ ਉਹ ਗੱਲਾਂ ਰਹਿਣ ਦਿੱਤੀਆਂ। ਇਸ ਤੋਂ ਇਲਾਵਾ ਹੋਰ ਵੀ ਬਹੁਤ ਵੱਡੇ ਲੋਕਲ ਮੁੱਦੇ ਆ। ਭ੍ਰਿਸ਼ਟਾਚਾਰ ਤੇ ਲਿਪਤ ਹੋਈ ਪਿਆ ਪ੍ਰਸ਼ਾਸਨ ਉੱਥੇ, ਭ੍ਰਿਸ਼ਟਾਚਾਰ ਦਾ ਬੋਲਬਾਲਾ ਉੱਥੇ ਸਿਰ ਚੜ੍ਹ ਬੋਲ ਰਿਹਾ, ਤੇ ਇਹ ਕਰਪਸ਼ਨ ਫ੍ਰੀ ਸਟੇਟ ਦੇਣਾ ਚਾਹੁੰਦੇ ਸੀ। ਅੱਜ ਵੇਖੋ ਇਹਨਾਂ ਦੇ ਜਿਹੜੇ ਟੋਲ ਫ੍ਰੀ ਨੰਬਰ ਉਹ ਨਹੀਂ ਚੱਲਦੇ ਉੱਥੇ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਇਹਨਾਂ ਨੇ ਦਾਅਵੇ ਕੀਤੇ ਆ ਉਹ ਪੂਰੇ ਨਹੀਂ ਕਰ ਸਕੇ?
ਨਹੀਂ ਕਰ ਸਕੇ। ਇਹ ਲੁਧਿਆਣੇ ਦਾ ਬੱਚਾ ਬੱਚਾ ਕਹਿ ਰਿਹਾ ਵਾ, ਲੁਧਿਆਣੇ ਦਾ ਇੱਕ ਇੱਕ ਬਸ਼ਿੰਦਾ ਕਹਿ ਰਿਹਾ ਉਸ ਹਲਕੇ ਦਾ।
ਵੀ ਇਹ ਜਿਹੜੀ ਸਰਕਾਰ ਆ, ਇਹ ਆਪਣੇ ਜਿੰਨੇ ਵੀ ਹੁਣ ਤੱਕ ਇਹ ਦਾਅਵੇ ਕਰਦੇ ਨੇ ਨਹੀਂ ਕਰਦੇ।
ਹਾਂਜੀ,
ਚਲੋ ਤੁਹਾਡੀ ਆਪਣੀ, ਤੁਸੀਂ ਆਪਣੇ ਵੱਲੋਂ ਸਟੇਟਮੈਂਟ ਦੇਣੀ ਆ। ਜਿਸ ਤਰ੍ਹਾਂ ਉੱਥੇ ਕਿਹਾ ਜਾਂਦਾ ਕਿ ਜਿਹੜੀਆਂ ਪੋਲੂਸ਼ਨ ਬੋਰਡ ਆ, ਜਿਹੜਾ ਕਿਸੇ ਸਮੇਂ ਬਹੁਤ ਵੱਡੇ ਫੈਸਲੇ ਲੈ ਲੈਂਦਾ ਸੀ, ਉਹ ਵੀ ਸਰਕਾਰ ਵੱਲੋਂ ਜਿਹੜੇ ਮਾਮੂਲੀ ਜਿਹੜੇ ਆ ਉਹ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਜਿਹੜਾ ਉਹ ਥੋੜ੍ਹਾ ਜਿਹਾ ਕਿਸੇ ਨਾ ਕਿਸੇ ਤਰ੍ਹਾਂ ਦਾ ਫਾਈਨ ਲਾ ਕੇ ਜਾਂ ਉਹਨਾਂ ਨੂੰ ਕੋਈ ਜਿਹੜੀ ਫਾਈਨੈਂਸ਼ੀਅਲੀ ਕੋਈ ਨਾ ਕੁਝ ਉਹਨਾਂ ਨੂੰ ਕਰਕੇ ਕੋਈ ਸਜ਼ਾ ਲਾ ਕੇ ਤੇ ਉਹ ਛੱਡ ਦਿੰਦਾ, ਇਸ ਕਿਸਮ ਦੇ ਨੇ। ਸੋ ਨਵੀਂ ਜਿਹੜੀ ਅਮੈਂਡਮੈਂਟ, ਇੱਕ ਜਿਹੜਾ ਨਵਾਂ ਨੋਟੀਫਿਕੇਸ਼ਨ ਜਿਹੜਾ ਇਹਨਾਂ ਨੇ ਕੱਲ੍ਹ ਅਖਬਾਰਾਂ ਦੇ ਵਿੱਚ ਛਪਿਆ ਹੈ ਕਿ ਕੋਈ ਤਕਰੀਬਨ ਬਾਰਾਂ ਹਜ਼ਾਰ ਤਿੰਨ ਸੌ ਚਾਰ ਏਕੜ ਜ਼ਮੀਨ ਲੁਧਿਆਣਾ, ਪਟਿਆਲਾ, ਜਲੰਧਰ, ਅੰਮ੍ਰਿਤਸਰ, ਬਠਿੰਡਾ ਦੇ ਵਿੱਚ ਇਹ ਅਕਵਾਇਰ ਕਰਕੇ ਘਰ ਬਣਾਉਣ ਜਾ ਰਹੀ ਹੈ। ਕਿ ਇਹਦੇ ਨਾਲ ਪੰਜਾਬ ਦੇ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਘਰ ਨਹੀਂ ਮਿਲਣਗੇ? ਇੰਨਾ ਵੱਡਾ ਇਹ ਕਾਰਜ ਕਰਨ ਜਾ ਰਹੀ ਹੈ ਪਾਰਟੀ। ਤੁਸੀਂ
ਸਭ ਤੋਂ ਪਹਿਲੀ ਗੱਲ ਪ੍ਰਦੂਸ਼ਣ ਦੀ ਤੁਸੀਂ ਗੱਲ ਕੀਤੀ ਉੱਥੇ। ਦੇਖੋ, ਦਿੱਲੀ ਦੇ ਵਿੱਚ ਪ੍ਰਦੂਸ਼ਣ ਇਹਨਾਂ ਕੋਲ ਖਤਮ ਨਹੀਂ ਹੋਇਆ, ਚਾਹੇ ਇਹਨਾਂ ਨੇ ਓਡ ਈਵਨ ਚਲਾਤਾ ਸੀ ਪ੍ਰੋਗਰਾਮ, ਚਾਹੇ ਹੋਰ ਵੀ ਪ੍ਰੋਗਰਾਮ ਚਲਾਤਾ। ਦੋਸ਼ ਕਿਹਦੇ ਤੇ ਲਾਇਆ ਜਾਂਦਾ ਸੀ ਪੰਜਾਬ ਦੇ? ਜਦੋਂ ਇਹ ਜਦੋਂ ਇਹ ਸੱਤਾ ਦੇ ਵਿੱਚ ਨਹੀਂ ਸੀ, ਜਦੋਂ ਇਹ ਸੱਤਾ ਦੇ ਵਿੱਚ ਆ ਗਏ ਤੇ ਦੋਸ਼ ਇਹਨਾਂ ਦੇ ਹੋਰ ਬੰਨੇ ਮੁੜ ਗਏ।
ਪ੍ਰਦੂਸ਼ਣ ਬੋਰਡ ਦੀ ਜਿਹੜੀ ਕਾਰਗੁਜ਼ਾਰੀ ਤੁਸੀਂ ਫਾਈਨ ਫਾਈਨੈਂਸ਼ੀਅਲ ਫਾਈਨ ਪਾ ਕੇ ਖਾਨਾ ਪੂਰਤੀ ਕਰਕੇ ਉਹ ਮਾਰੀ। ਅੱਜ ਚੇਅਰਮੈਨ ਕੌਣ, ਕਿਹਨੂੰ ਲਗਾਇਆ ਗਿਆ ਪੰਜਾਬ ਦੇ ਵਿੱਚ? ਪੰਜਾਬ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਚੇਅਰਮੈਨ ਕੌਣ ਆ, ਕਿੱਥੋਂ ਲੱਗਾ? ਉਹਨਾਂ ਨੇ ਦਿੱਲੀ ਪ੍ਰਦੂਸ਼ਣ ਖਤਮ ਕਰਤਾ ਜਿਹੜਾ ਅੱਜ ਪੰਜਾਬ ਦੇ ਵਿੱਚ ਆ ਕੇ ਕਰ ਰਹੇ ਆ। ਇਹ ਮਹਿਜ਼ ਇੱਕ ਸੀਟਾਂ ਪੂਰੀਆਂ ਕਰਨ ਲਈ ਆਪਣੇ ਚਹੇਤਿਆਂ ਨੂੰ ਜਿਹੜਾ ਵਾ ਸੱਤਾ ਦਾ ਸਵਾਦ, ਸੱਤਾ ਦਾ ਜਿਹੜਾ ਇਹਨਾਂ ਦਾ ਉੱਥੇ ਚੱਲ ਰਿਹਾ ਸੀ ਸਿਸਟਮ, ਉਸ ਉਹ ਉੱਥੇ ਨਹੀਂ ਚੱਲਿਆ ਤਾਂ ਇੱਥੇ ਦੇਣਾ ਸ਼ੁਰੂ ਕਰ ਦਿੱਤਾ ਪੰਜਾਬ ਦੇ ਵਿੱਚ।
ਦੇਖੋ,
ਇਹ ਕੀ ਜਾਣਨ ਮਹਾਰਾਜ, ਇਹ ਤਾਂ ਗੱਲਾਂ ਹੀ ਆ। ਮੈਂ
ਚਲੋ ਠੀਕ ਹੈ, ਕੀ ਤੁਹਾਡੀ ਪਾਰਟੀ ਇਸ ਚੀਜ਼ ਨੂੰ ਵੱਡਾ ਮੁੱਦਾ ਬਣਾ ਰਹੀ ਹੈ ਉੱਥੇ ਕਿ ਜਿਹੜੇ ਪੰਜਾਬ ਤੋਂ ਬਾਹਰ ਦੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ, ਉਹ ਪੰਜਾਬ 'ਤੇ ਕਬਜ਼ਾ ਕਰਨ ਜਾ ਰਹੀ ਹੈ?
ਬਿਲਕੁਲ ਬਿਲਕੁਲ ਜੀ, ਬਿਲਕੁਲ, ਇਹ ਬਹੁਤ ਵੱਡਾ ਮੁੱਦਾ ਵਾ।
ਤੇ
ਅੱਜ ਚਾਹੇ ਸਟੇਟ ਦੇ ਵਿੱਚ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਅਕਾਲੀ ਦਲ ਬੀਜੇਪੀ ਦੀਆਂ ਸਰਕਾਰਾਂ ਰਹੀਆਂ, ਮੇਰੇ ਹਿਸਾਬ ਨਾਲ ਮੈਂ ਤਾਂ ਕਿਸੇ ਨੇ ਆਪਣੇ ਅਮਿਤ ਸ਼ਾਹ ਵਰਗਿਆਂ ਨੂੰ ਜਾਂ ਨਰਿੰਦਰ ਮੋਦੀ ਜੀ ਨੂੰ ਆਣ ਕੇ ਕਿਤੇ ਇੱਥੇ ਪੰਜਾਬ ਦੇ ਪੰਜਾਬ ਭਵਨ 'ਚ ਕੋਈ ਕਾਰਵਾਈ ਕਰਦਿਆਂ ਵੇਖਿਆ ਨਹੀਂ, ਪਾਰਟੀ ਮੀਟਿੰਗ ਲੈਂਦਿਆਂ।
ਹੂੰ ਹੂੰ
ਜੇ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਮੈਂ ਤਾਂ ਕਦੀ ਕਿ ਸੋਨੀ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ ਉਸ ਸਮੇਂ ਸਰਕਾਰਾਂ ਦੇ ਵਿੱਚ ਸੀ, ਕਦੇ ਆ ਕੇ ਇੱਥੇ ਪਾਰਟੀ ਮੀਟਿੰਗਾਂ ਲੈਂਦਿਆਂ ਵੇਖਿਆ ਨਹੀਂ।
ਹੂੰ ਹੂੰ
ਅਤੇ ਇਹਨਾਂ ਦੇ ਸਾਰੇ ਸੁਪਰੀਮੋ ਆਲ ਇਨ ਆਲ ਆਪਣੇ ਡਿਪਟੀ ਸੀ ਐਮ ਸਾਹਿਬ ਸਿਸੋਦੀਆ ਜੀ, ਸੀ ਐਮ ਸਾਹਿਬ ਕੇਜਰੀਵਾਲ ਸਾਹਿਬ, ਉਹ ਆ ਕੇ ਖੁਦ ਇੱਥੇ ਪੰਜਾਬ ਭਵਨ ਦੇ ਵਿੱਚ ਆ ਕੇ ਲੈ ਰਿਹਾ। ਕੀ ਗੱਲ, ਦਿੱਲੀਓਂ ਇਹਨਾਂ ਨੂੰ?
ਅੱਛਾ, ਇੱਕ ਇੱਕ ਸਵਾਲ ਹੈ ਮੇਰਾ ਕਿ Sanjeev Arora ਜੀ ਪਹਿਲਾਂ ਰਾਜ ਸਭਾ ਮੈਂਬਰ ਨੇ, ਠੀਕ ਆ, ਰਾਜ ਸਭਾ ਇੱਕ ਲੋਕ ਸਭਾ ਮੈਂਬਰ ਦੇ ਬਰਾਬਰ ਜਿਹੜਾ ਉਹ ਦਰਜਾ ਰੱਖਦਾ, ਉਹਦੇ ਭੱਤੇ, ਉਹਦੀਆਂ ਜੋ ਕੁਛ ਵੀ ਉਹਦੀਆਂ ਸਹੂਲਤਾਂ ਸਾਰੀਆਂ ਮਿਲਦੀਆਂ, ਠੀਕ ਹੈ ਜੀ।
ਹਾਂਜੀ ਹਾਂਜੀ, ਹੂੰ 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 ਐਮ ਪੀ ਪ੍ਰੋਟੋਕਾਲ ਮਿਲਦਾ ਉਹਨਾਂ ਨੂੰ। ਹੂੰ
ਪਰ ਉਹ ਉਸ ਤੋਂ ਥੱਲੇ ਉਤਰ ਕੇ ਇੱਕ ਐਮ ਐਲ ਏ ਦੀ ਇਲੈਕਸ਼ਨ ਲੜ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਉਹ ਐਡੀ ਵੱਡੀ ਮਤਲਬ ਸਟੇਟਸ ਛੱਡ ਕੇ ਤੇ ਉਹ ਇੱਕ ਕਿਉਂ ਲੜ ਰਹੇ ਨੇ ਇਲੈਕਸ਼ਨ ਉਹ ਇੱਕ ਪੰਜਾਬ ਦੀ ਵਿਧਾਨ ਸਭਾ ਦੇ ਐਮ ਐਲ ਏ ਦੇ ਤੌਰ 'ਤੇ?
ਵੇਖੋ ਗੁਰਦਰਸ਼ਨ ਸਿੰਘ ਜੀ, ਕਿਸੇ ਵੇਲੇ ਰਾਜਨੀਤੀ ਦੇ ਵਿੱਚ ਜੋ ਸਾਨੂੰ ਨਜ਼ਰ ਆ ਰਿਹਾ ਹੁੰਦਾ, ਅਸਲ 'ਚ ਉਹ ਅਸਲੀਅਤ ਨਹੀਂ ਹੁੰਦੀ।
ਹੂੰ ਹੂੰ
ਜਿਹੜੀ ਵਲੰਟੀਅਰ ਬੇਸਡ ਪਾਰਟੀ ਸੀ ਆਮ ਆਦਮੀ ਪਾਰਟੀ, ਵਲੰਟੀਅਰਸ਼ਿਪ ਤੋਂ ਉੱਠ ਕੇ ਜਿਹਨੇ ਆਗੂ ਵੀ ਐਮ ਐਲ ਏ ਵੀ ਬਣੇ, ਐਮ ਪੀ ਵੀ ਬਣੇ, ਸਭ ਕੁਝ ਬਣੇ, ਉਹਨਾਂ ਕੋਲ ਲੋਕਲ ਕੋਈ ਵਲੰਟੀਅਰ ਨਹੀਂ ਸੀ ਜਾਂ ਲੋਕਲ ਕੋਈ ਵੀ ਸਥਾਨਕ ਆਗੂ ਨਹੀਂ ਸੀ ਉਸ ਹਲਕੇ ਦਾ ਜਿਹਨੂੰ ਟਿਕਟ ਦੇ ਸਕਦੇ।
ਹੂੰ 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 ਹੂੰ
ਪਰ ਇਹਦੇ ਪਿੱਛੇ behind the scene, behind the politics ਕੀ ਆ?
ਹੂੰ
ਤੁਹਾਨੂੰ ਪਤਾ ਕਿ ਕੇਜਰੀਵਾਲ ਸਾਹਿਬ ਦੇ ਉੱਤੇ ਬੜੇ ਵੱਡੇ ਦੋਸ਼ਾਂ ਦੇ ਤਹਿਤ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ, ਭ੍ਰਿਸ਼ਟਾਚਾਰ ਦੇ ਲਿਪਤ ਨਾਲ ਲਿਪਤ ਜਿਹੜੇ ਉਹਨਾਂ ਦੇ ਉੱਤੇ ਚਾਰਜ ਸ਼ੀਟਾਂ ਵੀ ਬਣੀਆਂ, ਐਨਫੋਰਸਮੈਂਟ ਡਾਇਰੈਕਟੋਰੇਟ ਵਰਗੀਆਂ ਜਿਹੜੀਆਂ ਏਜੰਸੀਆਂ ਉਹਨਾਂ ਦੀ ਪੁੱਛਗਿੱਛ ਕਰ ਚੁੱਕੀਆਂ।
ਜੀ ਜੀ ਹੂੰ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ, ਹੂੰ ਹੂੰ ਹੂੰ
ਸਿਸੋਦੀਆ ਸਾਹਿਬ ਵੀ ਉਸੇ ਹੀ ਪੈਥਵੇ ਤੋਂ ਹੋ ਕੇ ਇੱਥੇ ਆਏ।
ਹੂੰ ਸੰਜੇ ਸਿੰਘ ਗਏ, ਗਿਆਨ ਗਏ।
ਹੁਣ ਗੱਲ ਆ ਗਈ ਹੈ ਵੀ ਸੀਐਮਸ਼ਿਪ ਕੇਜਰੀਵਾਲ ਸਾਹਿਬ ਕੋਲ ਨਹੀਂ ਹੈਗੀ, ਦਿੱਲੀ ਦੀ ਪਹਿਲਾਂ ਮੁੱਖ ਮੰਤਰੀ ਸਨ।
ਹੂੰ
ਕੋਈ ਵੀ ਉਹਨਾਂ ਕੋਲ ਕਨਸਟੀਟਿਊਸ਼ਨਲ ਇਸ ਟਾਈਮ ਕੋਈ ਵੀ ਅਹੁਦਾ ਇਸ ਟਾਈਮ ਉਹਨਾਂ ਕੋਲ ਨਹੀਂ ਹੈਗਾ, ਸੰਵਿਧਾਨਕ ਅਹੁਦਾ ਜਿਹਨੂੰ ਕਹਿ ਸਕਦੇ ਹਾਂ।
ਸੰਵਿਧਾਨਕ ਅਹੁਦਾ ਕੋਈ ਨਹੀਂ। ਹੂੰ
ਅੱਜ ਰਾਜ ਸਭਾ ਮੈਂਬਰ ਅਰੋੜਾ ਸਾਹਿਬ ਨੂੰ ਲਿਆ ਕੇ, ਅਸਲ 'ਚ ਇਹ ਇਲੈਕਸ਼ਨ ਜਿਹੜੀ ਹੈ ਨਾ, ਆਸ਼ੂ ਵਰਸਸ ਅਰੋੜਾ ਨਹੀਂ ਆ,
ਹੂੰ
ਗੁਰਦਰਸ਼ਨ ਜੀ, ਇਹ ਇਲੈਕਸ਼ਨ ਆ ਆਸ਼ੂ ਵਰਸਸ ਕੇਜਰੀਵਾਲ ਸਾਹਿਬ।
ਬਹੁਤ ਵੱਡੀ ਗੱਲ ਹੈ।
ਮੈਂ ਦੱਸਦਾ ਤੁਹਾਨੂੰ,
ਆਸ਼ੂ ਵਰਸਸ ਕੇਜਰੀਵਾਲ।
ਉਹ ਇਹ ਆ ਕਿ ਅਰੋੜਾ ਸਾਹਿਬ ਜੇ ਮੰਨ ਲਓ ਇਲੈਕਸ਼ਨ ਜਿੱਤ ਜਾਂਦੇ ਆ, ਮੰਨ ਲਓ, ਮੈਂ ਆਪਣੇ ਵੈਸੇ ਹੀ ਗੱਲ ਕਰ ਰਿਹਾ, ਮੰਨ ਲਓ ਇਲੈਕਸ਼ਨ ਜਿੱਤ ਜਾਂਦੇ ਆ, ਰਾਜ ਸਭਾ ਸੀਟ ਖਾਲੀ ਹੋ ਗਈ, ਅਰੋੜਾ ਸਾਹਿਬ ਦੀ ਜਗ੍ਹਾ ਫਿੱਟ ਕੌਣ ਹੋਊਗਾ ਉੱਥੇ?
ਹੂੰ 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 ਬਿਲਕੁਲ। ਕਿਹਨੂੰ ਕਰਨਗੇ, ਤੁਹਾਨੂੰ ਕੀ ਲੱਗਦਾ?
ਕੇਜਰੀਵਾਲ ਸਾਹਿਬ ਨੂੰ। ਰਾਜ ਸਭਾ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਫਿੱਟ ਕਰਨਗੇ ਤੇ ਜਿਹੜੀਆਂ ਏਜੰਸੀਆਂ ਉਹਨਾਂ ਦੇ ਮਗਰ ਪਈਆਂ ਵਾ, ਕਿਤੇ ਨਾ ਕਿਤੇ ਉਹਨਾਂ ਨੂੰ ਬ੍ਰੇਕ ਲੱਗੂਗੀ।
ਹੂੰ
ਆਪਣੀ ਚਮੜੀ ਆਪਣੀ ਦਮੜੀ ਬਚਾਉਣ ਦੇ ਲਈ ਇਹ ਜਿਹੜੀ ਸਿਆਸਤ ਤੇ ਸੀਟ ਜਿਹੜੀ ਅੱਜ ਨੱਕ ਦਾ ਸਵਾਲ ਬਣੀ ਪਈ ਹੈ ਮਹਾਰਾਜ, ਬਹੁਤ ਵੱਡੀ ਇਹ ਸਿਆਸਤ ਸਮ
ਇਹਦਾ ਮਤਲਬ ਬਹੁਤ ਵੱਡੀ ਗੇਮ ਜਿਹੜੀ ਹੈ ਕਿ ਆਮ ਆਦਮੀ ਪਾਰਟੀ ਦੀ ਉੱਥੇ ਚੱਲ ਰਹੀ ਹੈ।
ਚੱਲ ਰਹੀ ਹੈ।
ਤਾਂ ਦੇਖੋ, ਤੁਸੀਂ ਦਾਅਵਾ ਕਰਦੇ ਕਿ ਬਹੁਤ ਵੱਡੀ ਲੀਡ ਦੇ ਨਾਲ ਤੁਸੀਂ ਇੱਥੇ ਜਿੱਤੋਗੇ, ਤੋ ਜਿਹੜੇ ਗੋਗੀ ਜੀ, ਜਿਹੜੇ ਰੱਬ ਉਹਨਾਂ ਨੂੰ ਜੰਨਤ 'ਚ ਵਾਸਾ ਦੇਵੇ, ਜਿਹੜੇ ਉੱਥੋਂ ਸਵਰਗਵਾਸ ਹੋ ਚੁੱਕੇ ਨੇ, ਤਾਂ ਉਹਨਾਂ ਕਰਕੇ ਸੀਟ ਖਾਲੀ ਹੋਈ ਹੈ ਇਹ ਵਾਲੀ ਜਿਹੜੀ ਹੋਈ ਹੈ, ਤਾਂ ਉੱਥੇ ਲੜੀ ਜਾ ਰਹੀ ਹੈ।
ਹੂੰ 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 ਹੂੰ
ਗੋਗੀ ਜੀ ਨੇ ਜਦੋਂ ਦੋ ਹਜ਼ਾਰ ਬਾਈ ਬਾਈ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਤੇ ਉਸ ਸਮੇਂ ਕਾਂਗਰਸ ਪਾਰਟੀ ਦੇ ਉਮੀਦਵਾਰ ਆਸ਼ੂ ਜੀ, ਜਿਹੜੇ ਅੱਜ ਹੁਣ ਵੀ ਉਮੀਦਵਾਰ ਬਣੇ ਨੇ ਉੱਥੋਂ, ਉਹਨਾਂ ਦਾ ਜਿਹੜਾ ਚੋਣ ਜਿਹੜੀਆਂ ਵੋਟਾਂ ਦਾ ਅੰਤਰ ਸੀ ਬਹੁਤ ਜ਼ਿਆਦਾ ਸੀ, ਤਕਰੀਬਨ ਤਕਰੀਬਨ ਜੇ ਅੱਠ ਹਜ਼ਾਰ ਦੇ ਕਰੀਬ ਕਰੀਬ ਉਹ ਦੋ ਹਜ਼ਾਰ ਬਾਈ ਚ ਅੱਠ ਹਜ਼ਾਰ ਵੋਟਾਂ ਨਾਲ ਹਾਰੇ ਸੀ।
ਹੂੰ ਅੱਠ ਹਜ਼ਾਰ ਦੇ ਕਰੀਬ ਕਰੀਬ ਦੋ ਹਜ਼ਾਰ ਬਾਈ 'ਚ। ਹੂੰ
ਅੱਜ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਉਹ ਜਿੱਤ ਪ੍ਰਾਪਤ ਕਰਨਗੇ ਉੱਥੋਂ ਉਸ ਹਲਕੇ ਤੋਂ?
ਦੇਖੋ ਮਹਾਰਾਜ, ਅੱਠ ਹਜ਼ਾਰ ਦਾ ਫਰਕ ਜਿਹੜਾ ਸੀ ਨਾ, ਉਹ ਤਾਂ ਅਸੀਂ ਦੋ ਹਜ਼ਾਰ ਚੌਵੀ 'ਚ ਡਿਫਰੈਂਸ ਜਿਹੜਾ ਖਤਮ ਕਰ ਦਿੱਤਾ, ਜਦੋਂ Raja warring ਜੀ ਇੱਥੋਂ ਮੈਂਬਰ ਆਫ the parliament ਚੁਣੇ ਗਏ ਤੇ ਇਹਨਾਂ ਹਲਕਿਆਂ ਦੇ ਵਿੱਚ ਜਿੰਨਾ ਜਿੰਨਾ ਡਿਫਰੈਂਸ ਸੀ, ਖਾਸ ਕਰ ਇਸ ਹਲਕੇ ਦੇ ਵਿੱਚ, ਉਹ ਉੱਥੋਂ ਉਦੋਂ ਹੀ ਆਪਾਂ ਇਹਨਾਂ ਨੂੰ ਚਿੱਤ ਕਰ ਲਿਆ ਸੀ।
ਹੂੰ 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 ਤੇ ਤੁਹਾਡਾ ਜਿਹੜਾ ਉਮੀਦਵਾਰ ਸੀ ਆਮ ਆਦਮੀ ਪਾਰਟੀ ਦਾ, ਉਹ ਕਿੰਨਵੇਂ ਨੰਬਰ ਤੇ ਉਸ ਸਮੇਂ ਤੁਸੀਂ ਸਮਝਦੇ ਰਹੇ?
ਤੀਜੇ ਨੰਬਰ ਤੇ ਰਿਹਾ ਸੀ ਉਹ।
ਉਹਨਾਂ ਦਾ ਉਮੀਦਵਾਰ ਤੀਸਰੇ ਨੰਬਰ ਤੇ ਰਿਹਾ ਤੇ ਦੂਸਰੇ ਦੂਸਰੇ ਨੰਬਰ ਦੇ ਉੱਤੇ ਬੀਜੇਪੀ ਰਹੀ।
ਹਾਂਜੀ, ਉੱਥੇ ਬੀ ਬੀਜੇਪੀ ਦਾ।
ਚਲੋ, ਬੀਜੇਪੀ ਦੀ ਉਸ ਸਮੇਂ ਬੜੀ ਵੱਡੀ ਪੋਲਰਾਈਜੇਸ਼ਨ ਸੀ ਮੰਦਰ ਦੇ ਮੁੱਦੇ ਤੇ, ਜਿਸ ਕਰਕੇ ਆਪਾਂ ਚਲੋ ਕਹਿ ਸਕਦੇ ਹਾਂ, ਮੈਂ ਖੈਰ ਉਸ ਪਾਸੇ ਨੂੰ ਗੱਲ ਨਾ ਲੈ ਕੇ ਜਾਵਾਂ।
ਹੂੰ ਹੂੰ ਹੂੰ
ਤੁਸੀਂ ਕਹਿ ਰਹੇ ਹੋ ਕਿ ਦੋ ਹਜ਼ਾਰ ਬਾਈ ਦੀ ਜਿਹੜਾ ਸੀ ਉਹ ਉਲਾਮਾ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਲਾ ਦਿੱਤਾ, ਪਰ ਜਿਹੜੀਆਂ ਹਾਲ ਦੇ ਵਿੱਚ ਉੱਥੇ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਨੇ, ਪਚਾਨਵੇਂ ਉੱਥੇ ਕਾਰਪੋਰੇਸ਼ਨ ਹਲਕੇ ਸਨ, ਪਚਾਨਵੇਂ ਸੀਟਾਂ ਸੀ, ਜਿਨ੍ਹਾਂ ਵਿੱਚੋਂ ਇਕਤਾਲੀ ਦੇ ਕਰੀਬ ਜਿਹੜੀਆਂ ਆਮ ਆਦਮੀ ਪਾਰਟੀ ਲੈ ਕੇ ਗਈ ਆ, ਤੀਹ ਸੀਟਾਂ ਤਕਰੀਬਨ ਤੁਹਾਡੀ ਕਾਂਗਰਸ ਪਾਰਟੀ ਨੂੰ ਮਿਲੀਆਂ, ਬਾਕੀ ਚਲੋ ਹੋਰ ਰਲਾ ਮਿਲਾ ਕੇ।
ਲਾ ਲਾ ਦਿੱਤਾ ਸੀ। ਪਚਾਨਵੇਂ ਸੀਟਾਂ ਸੀ। ਹੂੰ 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 ਹੂੰ
ਤਾਂ ਅੱਜ ਉੱਥੇ ਕਾਰਪੋਰੇਸ਼ਨ ਤੇ ਜਿਹੜਾ ਕਬਜ਼ਾ ਏ ਉਹ ਆਮ ਆਦਮੀ ਪਾਰਟੀ ਦਾ, ਕਿ ਉਹਦਾ ਲਾਭ, ਉਹਨਾਂ ਦੇ ਕੀਤੇ ਹੋਏ ਵਿਕਾਸ ਕਾਰਜਾਂ ਦਾ ਲਾਭ, ਚੱਲ ਰਹੇ ਕੰਮਾਂ ਦਾ ਲਾਭ ਜਿਹੜਾ ਵਾ ਉਹ ਉੱਥੇ ਆਮ ਆਦਮੀ ਪਾਰਟੀ ਨੂੰ ਨਹੀਂ ਮਿਲੇਗਾ? ਫਿਰ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਕਿ ਉਹ ਜਿਹੜਾ ਉੱਥੇ ਉਹਨਾਂ ਦਾ ਉਮੀਦਵਾਰ Sanjeev Arora ਜਿੱਤੇਗਾ?
ਵੇਖੋ, ਜਿਹੜੀਆਂ ਕੌਂਸਲ ਚੋਣਾਂ ਸੀ ਨਾ, ਪਹਿਲਾਂ ਤੇ ਹਰ ਆਪਣੇ ਨਿੱਜਰ ਸਾਹਿਬ ਅਸਤੀਫਾ ਦੇ ਕੇ ਜੀ, ਇਹਨਾਂ ਦੇ ਸਥਾਨਕ ਸਰਕਾਰਾਂ ਮੰਤਰੀ, ਉਦੋਂ ਵੀ ਇਸੇ ਰੌਲਾ ਸੀ ਇਸੇ ਚੀਜ਼ਾਂ ਦਾ।
ਹੂੰ ਹੂੰ
ਅੰਮ੍ਰਿਤਸਰ ਵੀ, ਅੰਮ੍ਰਿਤਸਰ ਜਿਹੜੀ ਆ ਕਾਰਪੋਰੇਸ਼ਨ ਦਾ ਧੱਕਾ ਕੀਤਾ ਇਹਨਾਂ ਨੇ, ਸਭ ਨੂੰ ਪਤਾ ਵੀ ਛੱਬੀ ਸੀਟਾਂ ਹੋਣ ਦੇ ਬਾਵਜੂਦ ਵੀ, ਉੱਥੇ ਸਭ ਕੁਝ ਹੋਣ ਦੇ ਬਾਵਜੂਦ ਵੀ ਹਾਊਸ 'ਚ ਜੋ ਕੁਝ ਹੋਇਆ ਸਭ ਸਾਹਮਣੇ ਆ।
ਹੂੰ ਹੂੰ
ਇੱਥੇ ਵੀ ਪੂਰੀ ਤਰ੍ਹਾਂ ਹਾਊਸ ਦੀ ਮੀਟਿੰਗ ਦੇ ਵਿੱਚ ਜਿਹੜਾ ਮਤਾ ਬਣਾ ਕੇ ਪਾਸ ਕਰਕੇ ਕਾਰਪੋਰੇਸ਼ਨ ਬਣਾਈ ਗਈ ਆ, ਧੱਕੇ ਨਾਲ ਬਣਾਈ ਗਈ ਆ। ਸਰਕਾਰ ਸੀ, ਮੈਕੈਨਿਜ਼ਮ ਇਹਨਾਂ ਦਾ ਸੀ, ਸਾਰਾ ਸਿਸਟਮ ਇਹਨਾਂ ਦੇ ਕੋਲ ਸੀ, ਅਫਸਰਸ਼ਾਹੀ ਇਹਨਾਂ ਦੀ ਬੋਲੀ ਬੋਲਦੀ ਸੀ।
ਹੂੰ ਹੂੰ
ਤੇ ਜੇਕਰ ਵੋਟ ਪ੍ਰਤੀਸ਼ਤ ਦੀ ਗੱਲ ਕਰੀਏ ਤੇ ਉਹਨਾਂ ਹਲਕੇ, ਉਸ ਹਲਕੇ ਪੱਛਮੀ ਦੀ ਗੱਲ ਕਰਾਂ ਤੇ ਉੱਥੇ ਬੀਜੇਪੀ ਦੂਸਰੇ ਨੰਬਰ ਤੇ, ਕਾਂਗਰਸ ਜਿਹੜਾ ਵਾ ਵੋਟ ਪ੍ਰਤੀਸ਼ਤ ਪਹਿਲੇ ਨੰਬਰ ਤੇ ਰਿਹਾ।
ਹੂੰ ਹੂੰ
ਜਿਹੜੀਆਂ ਅਸੀਂ ਤੀਹ ਸੀਟਾਂ ਲੈ ਕੇ ਗਏ ਹਾਂ, ਸਭ ਤੋਂ ਵੱਧ ਸੀਟਾਂ ਤੇ ਇਸੇ ਹਲਕੇ ਤੋਂ ਲੈ ਕੇ ਗਏ।
ਹੂੰ ਤੇ ਫਿਰ ਕੀ ਜਿਹੜੀ ਜਿਹੜੀ ਤੁਸੀਂ ਕਹਿ ਰਹੇ ਜੀ ਵੀ ਜਿਹੜੀ ਤੁਹਾਡੀ ਇਹ ਲੁਧਿਆਣੇ ਦੀ ਚੋਣ ਹੈ, ਉਹ ਆਸ਼ੂ ਵਰਸਸ ਕੇਜਰੀਵਾਲ ਹੈ, ਤੇ ਫਿਰ ਇਹਨੂੰ ਇਸ ਤਰ੍ਹਾਂ ਨਾ ਸਮਝਿਆ ਜਾਏ ਵੀ ਜਿਹੜੀ ਇਹ ਇਲੈਕਸ਼ਨ ਆ ਇਹ ਆਸ਼ੂ ਵਰਸਸ ਬੀਜੇਪੀ ਆ।
ਇਹ ਵੋਟ ਪ੍ਰਤੀਸ਼ਤ ਦੀ ਗੱਲ ਕਰ ਲਓ। ਹੂੰ ਹਾਂਜੀ।
ਫਿਰ ਤੁਹਾਨੂੰ ਕੀ ਲੱਗਦਾ ਆਮ ਆਦਮੀ ਪਾਰਟੀ ਕਿਸੇ ਦੌੜ 'ਚ ਨਹੀਂ ਆਉਂਦੀ?
ਜੇ ਵੋ ਵੋਟ ਐਨਾਲਿਸਿਸ ਕਰੀਏ ਆਪਾਂ, ਚਾਹੇ ਕੌਂਸਲ ਚੋਣਾਂ ਦਾ ਲੈ ਲਓ, ਚਾਹੇ ਦੋ ਹਜ਼ਾਰ ਚੌਵੀ ਮੈਂਬ ਪਾਰਲੀਮੈਂਟਰੀ ਇਲੈਕਸ਼ਨਸ ਲੈ ਲਓ, ਇਹਨਾਂ ਇਲੈਕਸ਼ਨਾਂ ਦਾ ਜੇ ਵੋਟ ਐਨਾਲਿਸਿਸ ਕਰੀਏ ਤਾਂ ਕਿ ਆਪਣਾ ਆਮ ਆਦਮੀ ਪਾਰਟੀ ਕਿਸੇ ਖਾਤੇ 'ਚ ਨਹੀਂ ਮਿਲਦੀ।
ਹੂੰ ਹੂੰ ਹੂੰ
ਤੀਜੇ ਨੰਬਰ ਤੋਂ ਤਾਂ ਉੱਠਦੀ ਨਜ਼ਰ ਨਹੀਂ ਆ ਰਹੀ। ਜਿੱਦਾਂ ਗੁਰਦਾਸਪੁਰ ਹਲਕੇ ਦੇ ਵਿੱਚ ਤੀਜੇ ਨੰਬਰ ਤੋਂ ਤਾਂ ਉੱਠਦਾ ਨਜ਼ਰ ਨਹੀਂ ਸੀ ਆਇਆ ਆਮ ਆਦਮੀ ਪਾਰਟੀ, ਉਸੇ ਤਰ੍ਹਾਂ ਉੱਥੇ ਵੀ ਤੀਜੇ ਨੰਬਰ, ਵੋਟ ਐਨਾਲਿਸਿਸ ਦੀ ਗੱਲ ਕਰ ਰਹੇ, ਅਸੀਂ ਇਲੈਕਸ਼ਨ ਜਿੱਤ ਰਹੇ ਹਾਂ।
ਹੂੰ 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 ਦੇਖੋ, ਤੁਸੀਂ ਆਮ ਆਦਮੀ ਪਾਰਟੀ ਨੂੰ ਦੌੜ ਵਿੱਚੋਂ ਬਾਹਰ ਕੱਢ ਰਹੇ ਜੀ। ਚਲੋ, ਇਹ ਤਾਂ ਸਾਨੂੰ ਆਉਣ ਵਾਲੇ ਸਮੇਂ ਨੇ ਦੱਸਣਾ ਹੈ ਕਿ ਉੱਥੋਂ ਦੀ ਜਿਹੜੀ ਆ ਇਸ ਸਮੇਂ ਚੋਣ ਦੰਗਲ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਥਿਤੀਆਂ ਬਣਦੀਆਂ ਨੇ, ਕਿਸ ਤਰ੍ਹਾਂ ਦੇ ਧੋਬੀ ਪਟੜੇ ਵੱਜਦੇ ਨੇ, ਅਖੀਰ ਤੱਕ ਕੌਣ ਟੁੱਟਦਾ ਏ ਤੇ ਕੌਣ ਵੱਜਦਾ ਏ।
ਹਾਂਜੀ।
ਕਿਉਂਕਿ ਜਿੰਨੇ ਵੀ ਉੱਥੇ ਮੀਡੀਆ ਦੇ ਵਿੱਚ ਜੋ ਕੁਝ ਨਜ਼ਰ ਆ ਰਿਹਾ ਏ, ਆਪ ਵਾਲੇ ਕਾਂਗਰਸ 'ਚ ਜਾ ਰਹੇ ਨੇ, ਕਾਂਗਰਸ ਵਾਲੇ ਆਪ 'ਚ ਆ ਰਹੇ ਨੇ, ਭਾਜਪਾ ਵਾਲੇ ਟੁੱਟ ਰਹੇ ਨੇ, ਬਾਦਲ ਦਲ ਵਾਲੇ ਟੁੱਟ ਰਹੇ ਨੇ। ਸੋ ਭੱਜ ਦੌੜ ਲੱਗੀ ਪਈ ਆ।
ਹੂੰ
ਇਸ ਭੱਜ ਦੌੜ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਅਸਲ ਮੁੱਦੇ ਨੇ, ਉਹ ਅਸਲ ਮੁੱਦੇ ਬਿਲਕੁਲ ਲੁੱਕ ਕੇ ਰਹਿ ਗਏ ਨੇ, ਸਾਹਮਣੇ ਨਹੀਂ ਆ ਰਹੇ।
ਹੂੰ
ਇਸ ਵੇਲੇ ਵੱਡਾ ਦੌਰ ਇਹ ਲੱਗਾ ਪਿਆ ਵੀ ਅਸੀਂ ਇੱਕ ਦੂਜੀ ਪਾਰਟੀ ਦੇ ਵਰਕਰਾਂ ਨੂੰ ਖਿੱਚ ਕੇ ਤੇ ਜਿੱਤ ਲਈਏ।
ਹੂੰ
ਜੋ ਸਥਿਤੀ ਹੁਣ ਬਣੀ ਪਈ ਆ, ਅਗਰ ਆਸ਼ੂ ਜੀ ਜਿੱਤਦੇ ਨੇ ਤਾਂ ਇਹਦਾ ਆਉਣ ਵਾਲੀਆਂ ਚੋਣਾਂ ਤੇ ਕੋਈ ਅਸਰ ਹੋਵੇਗਾ?
ਹੂੰ
ਆਖਰੀ ਸਵਾਲ ਹੈ ਮੇਰਾ ਇਹਦਾ।
ਵੇਖੋ, ਡੈਫੀਨੇਟਲੀ ਹੋਏਗਾ ਸਰ।
ਹੂੰ
ਖਾਸ ਕਰ ਜਿਹੜੀਆਂ ਸਰਕਾਰਾਂ ਜਦੋਂ ਦੋ ਕੁ ਸਾਲ ਦੇ ਏੜ ਗੇੜ ਰਹਿ ਜਾਂਦੀਆਂ ਵਾ, ਡੇਢ ਕੁ ਸਾਲ ਦੇ ਏੜ ਗੇੜ ਰਹਿ ਜਾਂਦੀਆਂ, ਜਦੋਂ ਉਹ ਇਸ ਦਰਮਿਆਨ ਜਦੋਂ ਕੋਈ ਬਾਈ ਇਲੈਕਸ਼ਨ ਚੱਲਦੀ ਆ, ਉਦੋਂ ਹਰੇਕ ਪਾਰਟੀ ਜਿਹੜੀ ਆ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਉਹ ਸੀਟ ਜਿਹੜੀ ਆ ਆਪਣੀ ਇੱਜ਼ਤ ਦਾ ਸਵਾਲ ਬਣਾ ਕੇ ਉਹ ਜਿੱਤਣਾ ਚਾਹੁੰਦੀ ਆ, ਕਿਉਂਕਿ ਜਿਹੜੀਆਂ ਅਸੈਂਬਲੀ ਇਲੈਕਸ਼ਨ ਆ ਦੋ ਹਜ਼ਾਰ ਸਤਾਈ ਦੇ ਵਿੱਚ ਸਮਾਂ ਆ ਗਿਆ ਨੇੜੇ, ਇਸੇ ਚੀਜ਼ ਦਾ ਇੰਪੈਕਟ, ਇਸੇ ਚੀਜ਼ ਦਾ ਜਿਹੜਾ ਅਸਰ ਆ ਉਹ ਵੋਟਰਸ ਦੇ ਉੱਤੇ, ਲੋਕਾਂ ਦੇ ਉੱਤੇ ਪੈਂਦਾ ਜ਼ਰੂਰ ਨਜ਼ਰ ਆਉਂਦਾ।
ਹੂੰ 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 ਹੂੰ
ਇਹਦਾ ਜਿਹੜਾ ਵਾ ਇੱਕ ਫਾਇਦਾ ਦੋ ਹਜ਼ਾਰ ਸਤਾਈ 'ਚ ਉਸ ਪਾਰਟੀ ਨੂੰ ਜ਼ਰੂਰ ਹੁੰਦਾ ਵਾ ਜਿਸ ਪਾਰਟੀ ਦੀ ਇਹ ਸੀਟ ਜਿਹੜੀ ਆ ਜਿਸ ਦੀ ਝੋਲੀ 'ਚ ਜਾਂਦੀ ਹੈ।
ਸੋ ਇਹ ਸਨ ਯੁੱਧਵੀਰ ਮਾਲਟੂ ਜੀ, ਜਿਨ੍ਹਾਂ ਨੇ ਲੁਧਿਆਣੇ ਦੀ ਚੋਣ ਦੰਗਲ ਦੇ ਉੱਤੇ ਆਪਣੇ ਕੀਮਤੀ ਵਿਚਾਰ ਰੱਖੇ ਨੇ। ਇਹ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਇਹ ਦੱਸਣਾ ਨਾ ਭੁੱਲਿਓ। ਆਪਣੇ ਕਮੈਂਟ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ। ਅਗਲੀ ਮੁਲਾਕਾਤ ਅਸੀਂ ਇੱਕ ਬੀਜੇਪੀ ਦੇ ਕਿਸੇ ਵੱਡੇ ਲੀਡਰ ਨਾਲ ਕਰਾਂਗੇ। ਉਹਨਾਂ ਤੋਂ ਜਾਣਾਂਗੇ ਕਿ ਲੁਧਿਆਣੇ ਦੀ ਚੋਣ ਦੇ ਵਿੱਚ ਉਹਨਾਂ ਦੀ ਕੀ ਸਟ੍ਰੈਟਜੀ ਆ, ਕਿਹੜੇ ਪੈਂਤੜੇ ਨੇ, ਕਿਸ ਕਿਸਮ ਦੇ ਨਾਲ ਉੱਥੇ ਕੰਮ ਕਰ ਰਹੇ ਨੇ। ਸੋ ਜਲਦੀ ਹਾਜ਼ਰ ਹੋਵਾਂਗੇ। ਸਾਡਾ ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਇਹ ਦੱਸਣਾ ਨਾ ਭੁੱਲਿਓ। ਅਗਲੇ ਪ੍ਰੋਗਰਾਮ ਤੱਕ ਸਾਨੂੰ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।